Alo. Alo abubuwa. ਕਾਮ ਰਸਕੀ ਕਮੇਰਾ ਗੀ ਪਿਆਰ ਤੇ ਫਿਰ ਇੱਕ ਆ ਮਗਾ ਤੋ ਕਹਿਤਾ ਦਸੀ ਦਸ ਦੇ ਨੀ ਰਾਏ ਦਾ ਪਹੁੰਚਾ ਤੋ ਰਾਏ ਨੂੰ ਵੀ ਬੋਤਾ ਚਾਨੋ ਦ ਚਾਨੋ ਦਰੋ ਤਰ ਚਾਹ ਚਲੋ ਨਹੀਂ ਮੈਂ ਜਾਣਦੇ ਇਧਰਾ ਲੋਕ ਜਾਣਾ ਇਹ ਪਹਿਲਾ ਨਾ ਨਾ ਮੋਂ ਤਾਂ ਪਹਿਲੋ ਕੇ ਨੇ ਬਚਾ ਜੈਣਾ ਇਹ ਕੱਟਿਆ ਗਿਆ ਓਏ ਚੱਲ Bar. Bar nanti. Bye bye. Prita, Cepat pergi pasar. Bye bye. Prita. Bar Asli sakti ya Prita, Jangan. ਕੋ ਕੀ ਤਾਇਆ ਦੇ ਆ ਵੇਖੋ ਜੀ ਮੇਰੇ ਕੋਲ ਪਾਈ ਜਾਂਦੀ ਐ ਤਲ ਪਾਈ ਜਾਂਦੀ ਐ ਮੈਂ ਵੀ ਚੱਲੀ ਪ੍ਰੀਤ ਰਾਣੀ ਮੈਂ ਵੀ ਚੱਲੇ ਤੂੰ ਤੂੰ ਜੈ ਨਹੀਂ ਸਾਂਭਣੀ ਐ ਚੱਲ ਪ੍ਰੀਤ ਰਾਣੀ ਆ ਵੇਖੋ ਹੁਣ ਕਿਵੇਂ ਰੋਂਦੀ ਪਈ ਉਹਨੇ ਸਾਡੀ ਇਲਾਜ ਕੋਈ ਨਹੀਂ ਇਸ ਤਰ੍ਹਾਂ ਕੀਤੀ ਮੈਂ ਵੀ ਚੱਲੀ ਉਹਦੇ ਨਾਲ ਕਿੱਤੇ ਗੈਰ ਜੜ ਬੜ ਕੁੜੀ ਪ੍ਰੀਤ ਰਾਣੀ ਸੱਖੇ ਪ੍ਰੀਤ ਦਾੜੀ ਲਾ ਲਾਂ ਰਾਏ ਨਰਪੋਣਾ ਸਾਰਤੀ ਆ ਵੇ ਲੋਕੀ ਅੰਤ ਮਾੜਾ ਫਾੜੀ ਸਦਾ ਅੰਤ ਮਾੜਾ ਕੀਤਾ ਸੀਗਾ ਸਾਨੂੰ ਕਈ ਵਾਰੀ ਮੇਰੇ ਦੋ ਮੂਹਰੀ ਤਿੰਨ ਕਾਲੇ ਕਰਾਏ ਨੇ ਅੱਜ ਸੱਟ ਮਾਰ ਕੇ ਪਰੇ ਕੀਤੀ ਕਿਉਂਕਿ ਸੀ ਦੋਵੇਂ ਜੀ ਐਸ ਸੀਗੇ ਕਿਉਂਕਿ ਇਹਨਾਂ ਨੇ ਅੰਤ ਮਾੜਾ ਕੀਤਾ ਸੀਗਾ ਇੱਕ ਰੀਨੀ ਦੋਵਰੀਂ ਤੇ ਜੇਰੀ ਨੇ ਪੂੜੀ ਕਿੱਥੇ ਗਈ ਚਲੀ ਆ ਪ੍ਰੀਤ ਡੈਡੀ ਮਰਨ ਪ੍ਰੀਤ ਡੈਡੀ ਚਲੋ ਅਸੀਂ ਤੁਹਾਨੂੰ ਵੀਡੀਓ WhatsApp ਤੇ ਫਿਰ ਸ਼ੇਅਰ ਕਰਾਂਗੇ ਹਾਂ ਇਹ ਤੇ ਦਾਦੀ ਮੈਨੂੰ ਤਾਂ ਦੱਸਦੇ ਆ ਨਹੀਂ ਕਿ ਉਹ ਪੱਜ ਕੇ ਲੈ ਗਿਆ ਹੈ ਕਿ ਬਣਾ ਨਹੀਂ ਬਣਾ ਕਿਉਂ ਹਾਂ ਜਦੋਂ ਤੋਂ ਕਾਰੋਬਾਰ ਵੀ ਰਿਹਾ ਤਾਂ ਅਸੀਂ ਬੇਚੀ ਕਿਉਂ ਮੋਜੇ ਘਾੜੂ ਤਾਰਿਆ ਸਰ ਇਹਨੇ ਦੋ ਵਾਰੀ ਕਾਰੇ ਅਸੀਂ ਰੇਲ ਤੇ ਹੀ ਹੱਥ ਕਰ ਜੋ ਦੇ ਸੀਗੇ ਤਾਂ ਪੁੱਤ ਨੂੰ ਕਹਿਣਾ ਮਾਰਨ ਜਾਂ ਮਾਰਨ ਇਹ ਜਿੱਦ ਨੇ ਇਸੇ ਇੱਕ ਆਦਿ ਕੀਤਾ ਮੇਰੀ ਨਿੱਕੀ ਕੁੜੀ ਨੇ ਆ ਕੇ ਦੱਸਿਆ ਮੈਂ ਦਫ਼ਤਰੋਂ ਆ ਕੇ ਪੱਤਰ ਕਰਕੇ ਕਿਲੇ ਪਾਣੀ ਪਿਆ ਮਿੱਟੀ ਕੁੜੀ ਨੇ ਕਿ ਪਾਪਾ ਆ ਗਰਨਾ ਆਪਣੇ ਨਾਲ ਕਿਹ ਦੇਸ਼ਾ ਕੁੜੀ ਨੇ ਕਹਿੰਦੀ ਪਾਪਾ ਪਾ ਕੁਝ ਦੇਣਾ ਚਾਹੁੰਦੇ ਹੋਂ ਆਪਣੀ ਪ੍ਰੇਤ ਜਿਵੇਂ ਮੈਂ ਉਹਨੂੰ ਫੇਰ ਹੱਥ ਜੋਜ ਮੈਂ ਆਹ ਕੁਝ ਲੈਣਾ ਇਹਦੇ ਤੋਂ 1.5 ਮਹੀਨਾ ਮੈਂ ਪਹਿਲੋਂ ਮੇਰੇ ਦਫ਼ਤਰ ਤੱਕ ਵੀ ਪਤਾ ਸੀ ਮੈਂ ਆਪ ਵੀ ਨਹਿਰ ਸਿਹਾਲ ਮਾਰਨੇ ਗਏ ਨਾ ਕੁਝ ਸੰਭ ਜਮਾਇ ਕਿ ਤੱਕ ਡਾਰੀ ਜਨ ਪਰ ਉਹਦੇ ਦੇਖਾਂ ਫਿਰ ਕੀ ਹੋਇਆ ਫਿਰ ਜਦ ਮੈਂ ਉਹਦੇ ਨਾਲ ਆਇਆ ਮੈਨੂੰ ਪਤਾ ਆ ਕਿ ਤਾਰਾ ਕੀਤਾ ਕੰਦੀ ਮੈਂ ਕਰਨੇ ਕਰਨਾ ਜੋ ਤੁਹਾਡੇ ਤੋਂ ਹੁੰਦਾ ਜਿਹੜੀ ਨਹਿਰ ਸੱਤ ਗਈ ਨਾਂ ਆਪਣਾ ਮੋਗਾ ਰੂਪੇ ਪਾਸੇ ਗੋਸਤੀ ਕਰੀ ਤਾਂ ਕਿਵੇਂ ਸੱਤਾਂ ਪਿਆਸੂ ਕਿ ਬੰਨੇ ਹਾਂ ਜੀ ਨਾ ਹਾਂ ਤੇਰਾ ਹੁੰਦਾ ਹੈ ਤੇ ਵਿੱਚ ਸੱਤਾਂ ਜੀ ਉਹ ਕਿ ਮਾਮਲਾ ਹੈ ਗੱਤ ਕੀ ਕਰ ਰਹੀ ਹਾਂ ਹਾਂ ਇੱਕ ਸੁਰਜੀਤ ਸਿੰਘ ਨਾਂ ਦਾ ਸ਼ਖਸ ਹੈ ਜਿਨੇ ਆਪਣੀ ਲੜਕੀ ਆਪਣੀ ਬੇਟੀ ਨੂੰ ਉਸਨੇ ਉਹਦੇ ਹੱਥ ਬੰਨੇ ਤੇ ਹੱਥ ਬੰਨ ਕੇ ਨਹਿਰ ਦੇ ਵਿੱਚ ਸਿੱਕਤਾ ਤੇ ਇੱਥੇ ਦੱਸਣਯੋਗ ਹੈ ਵੀ ਉਸਨੇ ਇਸ ਚੀਜ਼ ਦੀ ਵੀਡੀਓ ਵੀ ਬਣਾਈ ਤੇ ਉਹ ਜਦੋਂ ਸਾਡੇ ਕੋਲ ਇਨਫੋਰਮੇਸ਼ਨ ਆਈ ਉਹਦੇ ਰਿਲੇਟਿਵਸ ਵੱਲੋਂ ਦੀ ਮਰਨ ਵਾਲੀ ਲੜਕੀ ਦੀ ਭੂਆ ਵੱਲੋਂ ਪਹਿਲਾਂ ਇਨਫੋਰਮੇਸ਼ਨ ਆਈ ਉਸ ਨੂੰ ਵੈਰੀਫਾਈ ਕੀਤਾ ਤਾਂ ਆ ਚੀਜ਼ ਪਤਾ ਲੱਗੀ ਤੇ ਇਮੀਡੀਏਟਲੀ ਫਾਰਟੀ ਸਾਡੀ ਐਂਡਿਸਪੈਚ ਕੀਤੀ ਹੈ ਇੱਥੋਂ ਤੇ ਉਹਨਾਂ ਨੇ ਉਸ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਮਿਲੀ ਤੇ ਜਿਹੜਾ ਇਸਨੇ ਆ ਬਹੁਤ ਹੀ ਖੌਫਨਾਕ ਇੱਕ ਐਕਟ ਕੀਤਾ ਜਿਹੜੇ ਆਪਣੀ ਹੀ ਬੱਚੀ ਨੂੰ ਜਦੋਂ ਦੀ ਨਹਿਰ ਦੇ ਵਿੱਚ ਸੁੱਟਦਾ ਉਸ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਤੇ ਉਸ ਤੇ ਜਿਹੜੀ ਬੰਦੀ ਕਰ ਰਹੀ ਕੀ ਕਾਰਨ ਰਿਹਾ ਸਰ ਕਤਲ ਕੀ ਜਿਆ ਉਹ ਜਿਹੜਾ ਉਹ ਪੁੱਛਗੇ ਇਸ ਦੌਰਾਨ ਜਿਹੜਾ ਦੱਸ ਰਿਹਾ ਵੀ ਉਹ ਉਸ ਨੂੰ ਇਹ ਸ਼ੱਕ ਸੀਗਾ ਵੀ ਉਸੀ ਲੜਕੀ ਦੇ ਕੋਈ ਰਿਲੇਸ਼ਨਸ ਹੈ ਜਾਂ ਗਲਤ ਰਿਲੇਸ਼ਨਸ ਹੈਗੇ ਉਸ ਸ਼ੱਕ ਦੇ ਵਿੱਚ ਹੀ ਕਹਿੰਦਾ ਮੈਂ ਉਸ ਨੂੰ ਮਾਰਿਆ ਕਿੰਨੇ ਸਾਲ ਦੀ ਸੀ ਲੜਕੀ ਹੈਗੀ ਸੀਗੀ ਲੜਕੀ ਕਰੀਬ 19-20 ਸਾਲ ਦੀ ਸਰ ਮਾਨਾ ਦੱਸ ਕਹਿੰਦਾ ਸਰ ਹਾਂਜੀ ਕੇਸ ਜਿਸਟਰ ਹੋ ਗਿਆ ਮਰਡਰ ਦਾ ਕੇਸ ਜਿਸਟਰ ਸਰ ਤੇ ਉਹ ਰੈਸਟ ਕਰ ਲਿਆ ਸਰ ਡੈੱਡ ਬੋਡੀ ਮੇਰੀ ਸੀ ਨਹੀਂ